ਮੱਕੀ ਦੀ ਬਿਜਾਈ ਦਾ ਸਮਾਂ ਪੰਦਰਾਂ ਫਰਬਰੀ ਤੋਂ ਸ਼ੁਰੂ ਹੋ ਚੁੱਕੀ ਹੈ। ਮੱਕੀ ਦਾ ਬੀਜ ਅੱਠ ਤੋਂ ਬਾਰਾਂ ਕਿੱਲੋ ਪ੍ਰਤੀ ਕਿੱਲਾ ਪਾ ਸਕਦੇ ਹਾਂ। ਮੱਕੀ ਦੀ ਬੈੱਡਾਂ ਉੱਪਰ ਮਸ਼ੀਨ ਨਾਲ ਬਿਜਾਈ ਕੀਤੀ ਜਾਂਦੀ ਹੈ। ਬਿਜਾਈ ਸਮੇਂ ਡੀ ਏ ਪੀ ਅਤੇ ਪੋਟਾਸ਼ ਦੀ ਪੂਰੀ ਮਾਤਰਾ ਪਾ ਦੇਣੀ ਚਾਹੀਦੀ ਹੈ। ਬੀਜਣ ਤੋਂ ਤੁਰੰਤ ਬਾਅਦ ਖਾਲੀਆਂ ਵਿੱਚ ਪਾਣੀ ਲਗਾ ਦੇਣਾ ਚਾਹੀਦਾ ਹੈ। ਮੱਕੀ ਚੰਗੀ ਅੱਧ ਰੇਸਲੀ ਧਰਤੀ ਵਿੱਚ ਚੰਗਾ ਉਤਪਾਦਨ ਦਿੰਦੀ ਹੈ। ਮਿੱਟੀ ਦੀ ਪਾਣੀ ਧਰਤੀ ਹੇਠ ਰਸਾਉਣ ਦੀ ਚੰਗੀ ਤਾਕਤ ਹੋਣੀ ਚਾਹੀਦੀ ਹੈ। ਮੱਕੀ ਪਾਣੀ ਦਾ ਠਹਿਰਾਵ ਨਹੀਂ ਝੱਲ ਸਕਦੀ। ਪਾਣੀ ਹਮੇਸ਼ਾ ਖਾਲੀਆਂ ਵਿੱਚ ਹੀ ਰੱਖੋ। ਬੈੱਡ ਉੱਪਰ ਪਾਣੀ ਚੜਨ ਨਾ ਦਿਓ। UREA ਖਾਦ ਤਿੰਨ ਕਿਸ਼ਤਾਂ ਵਿੱਚ ਪਾਓ। ਅੱਗੇ ਦੀ ਜਾਣਕਾਰੀ ਅਗਲੀ ਵੀਡੀਓ ਵਿੱਚ ਸਾਂਝੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ।